ਅੱਜ ਮੈਂ ਆਹ ਬ੍ਰੇਕ ਚੈੱਕ ਤੇ ਖੜੇ ਆ ਹੁਣ ਆਪਾਂ, ਹੈਨਾ ਬਾਈ?
ਹਾਂਜੀ।
ਤੇ ਇੱਥੇ ਮੰਨ ਲਓ ਜਦੋਂ ਬ੍ਰੇਕ ਚੈੱਕ ਦਾ ਮਤਲਬ ਕੀ ਹੁੰਦਾ ਤੇ ਵੀ ਮੰਨ ਲਓ ਇੱਥੇ ਕੀ ਕੀ ਚੈੱਕ ਕਰਦਾ ਟਰੱਕ ਦਾ ਬਾਈ?
ਇਹ ਬ੍ਰੇਕ ਚੱਕਾਂ ਜੀ, ਜਿੱਦਾਂ ਹਿੱਲੀ ਏਰੀਆ ਇਹ ਸਾਰਾ, ਇਹ ਦੇਖਣਾ ਪੈਂਦਾ ਆਪਾਂ ਨੂੰ। ਬ੍ਰੇਕ ਕਈ ਵਾਰ ਓਵਰ ਹੀਟ ਹੋ ਜਾਂਦੇ ਆ, ਸੋ ਇਹ ਓਵਰ ਹੀਟ ਹੋਣ ਦੇ ਨਾਲ ਅੱਗ ਲੱਗਣ ਦਾ ਹੁੰਦਾ ਆਪਾਂ ਨੂੰ ਡਰ।
ਜੀ।
ਤੇ ਇਹ ਅਲਬਰਟਾ ਤੋਂ ਬੀਸੀ ਨੂੰ ਜਿਹੜੇ ਕੰਮ ਕਰਦੇ ਆ ਜੀ, ਅੱਠ ਨੌ ਹਜ਼ਾਰ ਆਲਮੋਸਟ, ਹਾਂਜੀ, ਬਣਾਈ ਜਾਂਦੇ ਆ।
ਕਿੰਨੇ ਡਾਲਰ ਬਚ ਜਾਂਦਾ ਉਹਨਾਂ ਨੂੰ, ਕਮਾ ਲੈਂਦੇ ਆ।
ਹਾਂਜੀ, ਚੰਗੀ ਕੰਪਨੀ 'ਚ।
ਮੰਨ ਲਾ ਜੇ ਆਪਾਂ ਕਹੀਏ ਸਾਢੇ ਪੰਜ ਲੱਖ ਰੁਪਿਆ ਜਿਹੜਾ ਹੈਗਾ ਇੰਡੀਆ ਦਾ, ਕਿੰਨੇ ਚਿਰ ਇੱਕ ਦਿਨ ਚ ਲਗਾਤਾਰ ਟਰੱਕ ਚਲਾ ਸਕਦਾ ਬੰਦਾ?
ਆਪਾਂ ਕੈਨੇਡਾ ਦੇ ਲਾਅ ਮੁਤਾਬਕ ਜੀ ਤੇਰਾਂ ਘੰਟੇ ਡਰਾਈਵ ਕਰ ਸਕਦੇ ਆ। ਪੱਕੀਆਂ ਫਿੱਟ ਕਰੀਆਂ ਹੋਈਆਂ ਟਰੱਕ ਦੀ ਸਪੀਡ ਨਾਲ ਹੀ ਕਨੈਕਟ ਨੇ।
ਹੂੰ
ਜਦੋਂ ਟਰੱਕ ਤੁਹਾਡਾ ਅੱਠ ਦੀ ਸਪੀਡ ਤੇ ਚਲਾ ਗਿਆ, ਸੋ ਬੁੱਕ ਨੇ ਆਟੋਮੈਟਿਕਲੀ ਔਨ ਡਿਊਟੀ ਤੋਂ ਡਰਾਈਵ 'ਚ ਚਲੇ ਜਾਣਾ।
ਇਹ ਇਹਨੂੰ ਇਹ ਰੂਟ ਨੂੰ Death Route ਕਹਿੰਦੇ ਆ ਸਾਰੇ ਨੂੰ ਵੈਸੇ
ਇਹ ਡੇਂਜਰਸ ਆ ਜਾਂਦਾ। ਹਾਂਜੀ, ਇਹ ਨਾਰਥ ਅਮਰੀਕਾ ਦਾ ਡੇਂਜਰਸ ਹਾਈਵੇ ਮੰਨਿਆ ਗਿਆ ਇਹ।
ਤਾਂ ਤਾਂ ਕਰ ਜਿੱਥੇ ਆਪਾਂ ਹੁਣ ਖੜੇ ਆ।
ਹਾਂਜੀ, ਇਹ ਬਿਜੀ ਹੈ ਹਾਈਵੇ ਆਪਣਾ, ਕਮਰਸ਼ੀਅਲ ਵਹੀਕਲ ਜ਼ਿਆਦਾ ਚੱਲਦੇ ਆ ਇਹਦੇ ਤੇ।
ਟਰੱਕਾਂ ਨੂੰ ਅੱਗ ਲੱਗ ਜਾਂਦੀ, ਉਹਦਾ ਕੀ ਰੀਜ਼ਨ ਰਹਿੰਦਾ ਵੈਸੇ?
ਅੱਗ ਇੱਥੇ ਡੈਫ ਸਿਸਟਮ ਹੈ ਟਰੱਕਾਂ 'ਚ। ਸੋ ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ ਇਹਨਾਂ ਨੇ ਟਰੱਕਾਂ 'ਚ ਡੈਫ ਸਿਸਟਮ ਹੈ, ਉਹ ਡੀਜ਼ਲ ਤੋਂ ਜਾਣੀ ਕਿ ਆਪਾਂ ਨੂੰ ਅਲੱਗ ਟੈਂਕ ਲੱਗੇ ਹੁੰਦੇ ਆ, ਉਹ 'ਚ ਪਾਉਣਾ ਪੈਂਦਾ। ਸੋ ਇਹ ਵੱਡਾ ਕਾਰਨ ਬਣਦਾ, ਜਦੋਂ ਬੀਸੀ 'ਚ ਐਂਟਰ ਕਰੂਗਾ ਉਹ ਇੱਕ ਸੌ ਪੰਜ ਤੇ ਗਵਰਨਡ ਹੋਣਾ ਚਾਹੀਦਾ, ਤੇ ਅਦਰਵਾਈਜ਼ ਇਹਦੀ ਟਿਕਟ ਮਿਲ ਸਕਦੀ ਆ।
ਮਿਲ ਜਾਣੀ ਆ। ਟਿਕਟ ਦਾ ਮੁੱਲ ਹੁੰਦਾ ਵੀ ਚਲਾਨ ਕੱਟਿਆ ਗਿਆ ਜਿਵੇਂ ਆਪਾਂ ਕਹੀਏ, ਹਨਾ?
ਹਾਂਜੀ, ਚਲਾਨ ਕੱਟਿਆ ਗਿਆ ਵਾ।
ਤੇ ਯਾਰ ਮੰਨ ਲਓ ਟਰੱਕ ਇੱਕ ਟਰੱਕਾਂ ਵਾਲਿਆਂ ਨੂੰ ਕੋਈ ਫਾਇਦਾ ਹੈਗਾ ਨਹੀਂ ਹੈਗਾ, ਹਰੇਕ ਬੰਦਾ Truck Driver ਬਣਨਾ ਚਾਹੁੰਦਾ। ਮੈਂ ਵੈਸੇ ਇਹ ਗੇੜ ਦੀ ਗੱਲ ਕਰੂੰਗਾ ਵੀ ਇੱਥੇ ਜੇ ਇੱਕ ਗੇੜਾ ਲੱਗਦਾ ਤਾਂ ਕਿੰਨੇ ਰੁਪਏ ਬਣ ਜਾਂਦਾ ਡਰਾਈਵਰ ਨੂੰ?
ਹਾਂਜੀ।
ਜਿਵੇਂ ਪੰਜਾਬ 'ਚ ਤੁਹਾਨੂੰ ਦੇਖਦੇ ਆ ਵੀ ਮੰਨ ਲਾ ਵੀ ਵੀ ਭਾਈ ਟਰੱਕਾਂ ਵਾਲੇ ਦੀ ਜ਼ਿੰਦਗੀ ਸੌਖੀ ਆ, ਕੀ ਕਹਿਣਾ ਚਾਹੇਗਾ? ਮੰਨ ਲਾ ਹਰੇਕ ਬੰਦਾ ਆ ਕੇ ਕਹਿੰਦਾ ਹੁੰਦਾ ਵੀ ਮੈਂ ਤਾਂ ਕੈਨੇਡਾ ਜਾ ਕੇ ਟਰੱਕ ਹੀ ਪਾ ਲਊਂ।
ਹੂੰ
ਇੱਕ ਗੱਲ ਵੀ ਕੀ ਕਹਿਣਾ ਚਾਹੇਗਾ, ਕੀ ਸਿੱਖ ਕੇ ਆਉਣ ਜਵਾਕ, ਵੀ ਡਰਾਈਵਰੀ ਜਾਂ ਕੋਈ ਹੋਰ ਵੀ?
ਇਹ ਆਪਦਾ ਕੋਈ ਸਕਿੱਲ ਸਿੱਖ ਕੇ ਆਉਣ ਵੀਰੇ ਇੱਥੇ, ਜੇ ਕੈਨੇਡਾ ਜਾਂ ਸਕਿੱਲ ਦੀ ਕਦਰ ਆ।
ਜਦੋਂ ਆਪਾਂ ਆਪਾਂ ਗਏ ਅਲਬਰਟਾ ਤੋਂ ਜਾਂਦੇ ਆ ਬੀਸੀ ਨੂੰ, ਹੈਨਾ, ਤਾਂ ਸਭ ਤੋਂ ਵੱਡਾ ਗੇੜਾ, ਤੇ ਇਹਦੇ ਬਾਰੇ ਸਾਡੇ ਟਰੱਕ ਡਰਾਈਵਰ ਹੀ ਦੱਸਣਗੇ। ਡਰਾਈਵਰ ਸਾਹਿਬ ਮੈਨੂੰ ਐਂ ਦੱਸੋ ਜੀ ਪਹਿਲਾਂ ਵੀ ਬਾਈ, ਜਿਵੇਂ ਮੰਨ ਲਾ ਹੁਣ ਇਹ ਆ, ਇਹ ਰੂਟ ਕਿਹੜਾ, ਰੂਟ ਦਾ ਨਾਂ ਕੀ ਹੈ ਪਹਿਲਾਂ ਤਾਂ?
ਇਹ ਜੀ ਆਪਣਾ ਹਾਈਵੇ ਵਨ ਹੈ, ਕੈਲਗਰੀ ਤੋਂ ਜਾਂਦਾ ਵੈਨਕੂਵਰ। ਸੋ ਕੈਮਲੂਪਸ ਤੋਂ ਇਹ ਹਾਈਵੇ ਪੰਜ ਬਣ ਜਾਂਦਾ। ਸੋ ਇਹਦੇ ਵਿੱਚ ਇਹ ਹੋਣਾ ਇੱਕ ਹਜ਼ਾਰ ਪੰਜਾਹ ਕਿਲੋਮੀਟਰ ਦੇ ਲਗਭਗ ਕੈਲਗਰੀ ਤੋਂ ਚੱਲ ਕੇ ਵੈਨਕੂਵਰ, ਤੇ ਪੰਜ ਇਹਦੇ ਚ ਬ੍ਰੇਕ ਚੈੱਕ ਆਉਂਦੀਆਂ।
ਅੱਜ ਮੈਂ ਆਹ ਬ੍ਰੇਕ ਚੈੱਕ ਤੇ ਖੜੇ ਆ ਹੁਣ ਆਪਾਂ, ਹੈਨਾ ਬਾਈ?
ਹਾਂਜੀ।
ਤੇ ਇੱਥੇ ਮੰਨ ਲਓ ਜਦੋਂ ਬ੍ਰੇਕ ਚੈੱਕ ਦਾ ਮਤਲਬ ਕੀ ਹੁੰਦਾ ਤੇ ਵੀ ਮੰਨ ਲਾ ਇੱਥੇ ਕੀ ਕੀ ਚੈੱਕ ਕਰਦਾ ਟਰੱਕ ਦਾ ਬਾਈ?
ਇਹ ਬ੍ਰੇਕ ਚੱਕਾਂ ਜੀ, ਜਿੱਦਾਂ ਹਿੱਲੀ ਏਰੀਆ ਇਹ ਸਾਰਾ, ਇਹ ਦੇਖਣਾ ਪੈਂਦਾ ਆਪਾਂ ਨੂੰ। ਬ੍ਰੇਕ ਕਈ ਵਾਰ ਓਵਰ ਹੀਟ ਹੋ ਜਾਂਦੇ ਆ, ਸੋ ਇਹ ਓਵਰ ਹੀਟ ਹੋਣ ਦੇ ਨਾਲ ਅੱਗ ਲੱਗਣ ਦਾ ਹੁੰਦਾ ਆਪਾਂ ਨੂੰ ਡਰ, ਤੇ ਉਹ ਬ੍ਰੇਕ ਚੱਕਾਂ ਬਣਾਈਆਂ, ਆਪਾਂ ਰੋਕਦੇ ਆ ਬ੍ਰੇਕ ਚੱਕਾਂ ਤੇ, ਉੱਥੇ ਬ੍ਰੇਕ ਠੰਡੇ ਕਰਦੇ ਆ ਨਾ, ਚੈੱਕ ਕਰਦੇ ਆ ਆਪਣਾ ਹੱਬਾ ਵਗੈਰਾ ਵੀ ਠੀਕ ਨੇ।
ਜੀ। ਮੰਨ ਲਓ ਜਿਵੇਂ ਤੇ ਇਹ ਬਾਈ ਮੰਨ ਲਓ ਕਿੰਨੇ ਚਿਰ ਚਲਾ ਦਿੰਦੇ ਹੋ ਜਿਹੜੀ ਇਹ ਵਾਟ ਆ ਇੱਕ ਹਜ਼ਾਰ ਪੰਤਾਲੀ ਕਿਲੋਮੀਟਰ ਤੁਹਾਡਾ?
ਇਸ ਪਰਪਸ ਲਈ ਇਹ ਬ੍ਰੇਕ ਚੱਕਾਂ ਬਣਾਈਆਂ। ਇਹ ਬਾਰਾਂ ਕੁ ਘੰਟਿਆਂ 'ਚ ਜੀ ਕੈਲਗਰੀ ਤੋਂ ਚੱਲ ਕੇ ਬੰਦਾ ਵੈਨਕੂਵਰ ਪਹੁੰਚ ਜਾਂਦਾ।
ਮੰਨ ਲਾ ਇੱਕ ਦਿਨ ਪੂਰਾ ਲੱਗ ਜਾਂਦਾ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਚਿਰ ਇੱਕ ਦਿਨ ਚ ਲਗਾਤਾਰ ਟਰੱਕ ਚਲਾ ਸਕਦਾ ਬੰਦਾ?
ਆਪਾਂ ਕੈਨੇਡਾ ਦੇ ਲਾਅ ਮੁਤਾਬਕ ਜੀ ਤੇਰਾਂ ਘੰਟੇ ਡਰਾਈਵ ਕਰ ਸਕਦੇ ਹਾਂ ਤੇ ਇੱਕ ਘੰਟਾ ਔਨ ਡਿਊਟੀ 'ਚ ਰਹਿ ਸਕਦੇ ਹਾਂ, ਜਿੱਦਾਂ ਤੇਲ ਪਵਾਉਣਾ ਜਾਂ ਕੋਈ ਹੋਰ ਆਪਦਾ ਕੰਮ ਕਰਨਾ।
ਦੇਖ ਲਓ ਯਾਰ, ਕਾਂ ਹੀ ਬਹੁਤ ਮੋਟਾ, ਪਹਿਲਾਂ ਤਾਂ ਕਾਂ ਦਿਖਾਵਾਂ ਵਿੱਚ ਹੋਰ ਹੀ ਕੰਮ ਨਾ ਕਾਂ ਕਾਂ ਨਾ ਹੋ ਜਾਏ ਕਿਤੇ। ਤੇ ਫਿਰ ਬਾਈ ਮੰਨ ਲਓ ਤੁਹਾਡਾ ਜਿਹੜਾ ਖਾਣ ਪੀਣ ਉਹ ਕਿਵੇਂ ਹੁੰਦਾ ਮੰਨ ਲਓ?
ਖਾਣ ਪੀਣ ਬ੍ਰੇਕ ਹੁੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਕੱਢੀ ਦੀ ਆ ਆਪਦੀ ਸ਼ਿਫਟ ਦੇ ਦੌਰਾਨ।
ਤੇ ਮੰਨ ਲਓ ਫਿਰ ਟਿਮ ਹੋਰਟਨ ਨਹੀਂ ਜੇ ਮੰਨ ਲਓ ਜਿੱਥੇ ਆਪਾਂ?
ਹਾਂ, ਰਸਤੇ 'ਚ ਮਿਲਦੇ ਆ, ਟਰੱਕ ਸਟਾਪ ਤੇ ਹੈਗੇ, ਟਿਮ ਹੋਰਟਨ, ਏ ਐਂਡ ਡਬਲਯੂ, ਮੈਕਡੋਨਲਡ, ਸਟਾਰਬਕ।
ਅੱਛਾ, ਤੇ ਜਿਹੜਾ ਉਹ ਹੁੰਦਾ ਮੰਨ ਲਓ ਤੁਹਾਡੀ ਬਿੱਲ- ਜਿਹੜੀ ਬੁੱਕ ਹੁੰਦੀ ਆ ਉਹ ਕੀ ਹੁੰਦੀ ਆ ਯਾਰ ਬਾਈ?
ਈ ਲੌਗ ਬੁੱਕ ਉਹ ਕੈਨੇਡਾ ਦਾ ਬਣਾਇਆ ਹੋਇਆ ਜੀ ਆਪਣਾ ਲਾ, ਸੋ ਤੇਰਾਂ ਘੰਟੇ ਆਪਾਂ ਉਹਦੇ 'ਚ ਡਰਾਈਵ ਕਰ ਸਕਦੇ ਆ, ਇੱਕ ਘੰਟਾ ਔਨ ਡਿਊਟੀ ਦਾ ਹੁੰਦਾ।
ਮੰਨ ਲਓ ਜਦੋਂ ਤੁਸੀਂ ਚੱਲ ਪਏ, ਉਹ ਤੁਹਾਡੀ ਲੌਗ ਬੁੱਕ ਚੱਲ ਪੈਂਦੀ ਹੈ ਤੇ ਮ- ਸਰਕਾਰ ਨੂੰ ਪਤਾ ਲੱਗਣ ਲੱਗ ਪੈਂਦਾ ਵੀ ਭਾਈ ਟਰੱਕ ਡਰਾਈਵਰ ਇੰਨੇ ਵਜੇ ਚੱਲਿਆ ਹੈ, ਇਹ ਮਤਲਬ ਹੁੰਦਾ?
ਹਾਂਜੀ, ਉਹ ਪੱਕੀਆਂ ਫਿੱਟ ਕਰੀਆਂ ਹੋਈਆਂ, ਟਰੱਕ ਦੀ ਸਪੀਡ ਨਾਲ ਹੀ ਕਨੈਕਟ ਨੇ।
ਹੂੰ
ਜਦੋਂ ਟਰੱਕ ਤੁਹਾਡਾ ਅੱਠ ਦੀ ਸਪੀਡ ਤੇ ਚਲਾ ਗਿਆ, ਸੋ ਬੁੱਕ ਨੇ ਆਟੋਮੈਟਿਕਲੀ ਔਨ ਡਿਊਟੀ ਤੋਂ ਡਰਾਈਵ 'ਚ ਚਲੇ ਜਾਣਾ।
ਠੀਕ ਹੈ। ਤੇ ਬਈ ਇਹ ਫਿਰ ਜਿਹੜਾ ਮੰਨ ਲਾ ਜਿਵੇਂ ਇਹ ਆ ਮੰਨ ਲਾ ਰੋਡ ਆ ਹਨਾ, ਇਹਨਾਂ ਦੇ ਅ, ਜਿਹੜਾ ਹੈਗਾ ਮੰਨ ਲਾ ਲੌਕ ਵੀ ਹੋ ਜਾਂਦੇ ਸਪੀਡ ਟਰੱਕਾਂ ਦੀ, ਹਰੇਕ ਕੰਪਨੀ ਨੇ ਇਦਾਂ ਕੀਤਾ ਹੁੰਦਾ?
ਹਾਂਜੀ, ਇਹ ਬੀ ਸੀ ਚ ਹੁਣ ਇਹਨਾਂ ਨੇ ਲਾ ਕਰਿਆ ਇਹਨਾਂ ਨੇ ਜਿਹੜਾ ਵੀ ਜੋ ਵੀ ਟਰੱਕ ਕਮਰਸ਼ੀਅਲ ਟਰੱਕ ਹੈ ਜਿਹੜਾ ਬੀ ਸੀ 'ਚ ਐਂਟਰ ਕਰੂਗਾ, ਉਹ ਇੱਕ ਸੌ ਪੰਜ ਤੇ ਗਵਰਨਡ ਹੋਣਾ ਚਾਹੀਦਾ ਤੇ ਅਦਰਵਾਈਜ਼ ਇਹਦੀ ਟਿਕਟ ਮਿਲ ਸਕਦੀ ਆ।
ਮਿਲ ਜਾਣੀ ਆ। ਟਿਕਟ ਦਾ ਮੁੱਲ ਹੁੰਦਾ ਵੀ ਚਲਾਨ ਕੱਟਿਆ ਗਿਆ ਜਿਵੇਂ ਆਪਾਂ ਕਹੀਏ ਹਨਾ।
ਹਾਂਜੀ, ਚਲਾਨ ਕੱਟਿਆ ਜਾਂਦਾ।
ਤੇ ਇਹ ਯਾਰ ਮੰਨ ਲਓ ਟਰੱਕ ਇੱਕ ਇਹ ਟਰੱਕਾਂ ਵਾਲਿਆਂ ਨੂੰ ਕੋਈ ਫਾਇਦਾ ਹੈਗਾ ਨਹੀਂ ਹੈਗਾ? ਹਰੇਕ ਬੰਦਾ ਟਰੱਕ ਡਰਾਈਵਰ ਬਣਨਾ ਚਾਹੁੰਦਾ। ਮੈਂ ਵੈਸੇ ਇਹ ਗੇੜ ਦੀ ਗੱਲ ਕਰੂੰਗਾ ਵੀ ਇੱਥੇ ਜੇ ਇੱਕ ਗੇੜਾ ਲੱਗਦਾ ਤਾਂ ਕਿੰਨੇ ਰੁਪਏ ਬਣ ਜਾਂਦਾ ਡਰਾਈਵਰ ਨੂੰ ਤੇ ਜਾਂ ਟਰਾਂਸਪੋਰਟ ਨੂੰ, ਦੋਨਾਂ ਨੂੰ?
ਹਾਂਜੀ, ਇਹ ਦੇਖੋ ਜੀ, ਹੁਣ ਅੱਜ ਦੇ ਟਾਈਮ 'ਚ ਤਾਂ ਥੋੜਾ ਸਲੋ ਚੱਲ ਰਿਹਾ ਹੈ ਨਾ, ਸੋ ਇਹ ਅਪ ਡਾਊਨ ਚੱਲਦੀ ਹੀ ਰਹਿੰਦੀ ਆ। ਅੱਜ ਡਾਊਨ ਆ, ਕੱਲ ਨੂੰ ਅਪ ਵੀ ਹੋ ਜਾਣਾ। ਸੋ ਮੋਸਟਲੀ ਵਿੰਟਰ ਦੇ ਟਾਈਮ 'ਚ ਲੋਡ ਆ ਜਿਹੜੇ ਉਹ ਮਹਿੰਗੇ ਹੋ ਜਾਂਦੇ ਆ, ਉਦੋਂ ਡਰਾਈਵਰ ਨੂੰ ਵੀ ਵੱਧ ਪੇ ਹੁੰਦੇ ਆ ਤੇ ਆਪਣਾ ਕੰਪਨੀ ਨੂੰ।
ਹੂੰ ਹੂੰ ਵੱਧ ਮਿਲ ਜਾਂਦੇ। ਤੇ ਮੰਨ ਲਓ ਵੀ ਵੈਸੇ ਜਿਹੜਾ ਹੈਗਾ ਨਾਰਮਲ ਜੇ ਮੰਨ ਲਓ ਅ, ਅ, ਕੰਮ ਚੱਲਦਾ ਰਹੇ ਐਵਰੇਜ ਜਾਂ ਤਾਂ ਡਰਾਈਵਰ ਕਿੰਨੇ ਰੁਪਏ ਕਮਾ ਲੈਂਦੇ ਆ ਮੰਨ ਲਓ ਕਿੰਨੇ
ਇਹ ਅਲਬਰਟਾ ਤੋਂ ਬੀਸੀ ਨੂੰ ਜਿਹੜੇ ਕੰਮ ਕਰਦੇ ਆ ਜੀ, ਅੱਠ ਨੌ ਹਜ਼ਾਰ ਆਲਮੋਸਟ, ਹਾਂਜੀ, ਬਣਾਈ ਜਾਂਦੇ ਆ।
ਡਾਲਰ ਬਚ ਜਾਂਦਾ ਉਹਨਾਂ ਨੂੰ, ਕਮਾ ਲੈਂਦੇ ਆ?
ਹਾਂਜੀ, ਚੰਗੀ ਕੰਪਨੀ 'ਚ।
ਮੰਨ ਲਓ ਜੇ ਆਪਾਂ ਕਹੀਏ ਸਾਢੇ ਪੰਜ ਲੱਖ ਰੁਪਿਆ ਜਿਹੜਾ ਹੈਗਾ ਪ- ਇੰਡੀਆ ਦਾ ਹਨਾ।
ਹਾਂਜੀ,
ਸੋ ਜਿਹੜੇ ਆਹ ਦੋ ਦੋ ਪਾਈ ਫਿਰਦੇ ਇਹਨਾਂ ਨੂੰ ਕੀ ਕਹਿੰਦੇ ਆ ਬਾਈ ਯਾਰ? ਜਿਵੇਂ ਆਹ ਆਹ ਲੋਡ ਹੈ, ਇਹਨੂੰ ਕੋਈ ਜ਼ਿਆਦਾ ਰੁਪਏ ਬਣਦੇ ਹੋਣੇ ਤਾਂ ਇਹ ਟਰੱਕ ਹੀ ਏਡਾ ਵੱਡਾ ਹੁੰਦਾ ਯਾਰ ਇਹ।
ਇਹ ਆਪਣਾ ਜੀ ਦੁੱਧ ਦਾ ਲੋਡ ਹੈ, ਡੀ ਟ੍ਰੇਨ ਕਹਿ ਦਿੰਦੇ ਇਹਨਾਂ ਨੂੰ, ਡਬਲ ਟ੍ਰੇਲਰ ਟੈਂਕਰ ਆ ਇਹ ਆਪਣਾ ਦੁੱਧ ਦਾ ਹੁੰਦਾ ਇਹਨਾਂ 'ਚ।
ਅੱਛਾ ਅੱਛਾ, ਤੇ ਇਹਨਾਂ ਦਾ ਫਿਰ ਮੰਨ ਲਾ ਇਹਨਾਂ ਜਿਵੇਂ ਤੁਸੀਂ ਇੱਕ ਟਰੱਕ ਲੈ ਕੇ ਜਾਂਦੇ ਹੋ, ਇੱਕ ਲੋਡ ਹੈ, ਦੋ ਲੈ ਕੇ ਜਾਂਦੇ, ਫਿਰ ਇਹਨਾਂ ਦੇ ਪੈਸੇ ਜ਼ਿਆਦੇ ਹੋਣੇ ਇਹਨਾਂ ਨੂੰ?
ਹਾਂਜੀ, ਇਹ ਜ਼ਿਆਦੇ। ਹਾਂਜੀ, ਹਾਂ ਹਾਂ
ਮੰਨ ਲਾ ਇਹ ਫਿਰ ਤੁਹਾਡੇ ਤੋਂ ਵੀ ਜ਼ਿਆਦੇ ਆ। ਤੇ ਫਿਰ ਕੀ ਕਹਿ ਮੰਨ ਲਾ ਵੀ ਜਿਵੇਂ ਪੰਜਾਬ 'ਚ ਤੁਹਾਨੂੰ ਦੇਖਦੇ ਆ ਵੀ ਮੰਨ ਲਾ ਵੀ ਵੀ ਭਾਈ ਟਰੱਕਾਂ ਵਾਲੇ ਦੀ ਜ਼ਿੰਦਗੀ ਸੌਖੀ ਆ, ਕੀ ਕਹਿਣਾ ਚਾਹੇਗਾ? ਮੰਨ ਲਾ ਹਰੇਕ ਬੰਦਾ ਆ ਕੇ ਪ- ਕਹਿੰਦਾ ਹੁੰਦਾ ਵੀ ਮੈਂ ਤਾਂ ਕੈਨੇਡਾ ਜਾ ਕੇ ਟਰੱਕ ਹੀ ਪਾ ਲਊਂ। ਲਾ ਇੱਕ ਗੱਲ ਵੀ ਕੀ ਕਹਿਣਾ ਚਾਹੇਗਾ, ਕੀ ਸਿੱਖ ਕੇ ਆਉਣ ਜਵਾਕ ਵੀ ਡਰਾਈਵਰੀ ਜਾਂ ਕੋਈ ਹੋਰ ਵੀ?
ਹੂੰ ਇਹ ਆਪਦਾ ਕੋਈ ਸਕਿੱਲ ਸਿੱਖ ਕੇ ਆਉਣ ਵੀਰੇ, ਇੱਥੇ ਜੇ ਕੈਨੇਡਾ ਜਾਂ ਸਕਿੱਲ ਦੀ ਕਦਰ ਆ, ਠੀਕ ਹੈ।
ਲਾਈਕ ਸਕਿੱਲ।
ਜੌਬ ਆ ਤੁਸੀਂ ਕਰੀ ਜਾਓਗੇ ਹਨਾ, ਉਹ ਤਾਂ ਬੇਸਿਕ ਪੇ ਆ ਪੰਦਰਾਂ ਡਾਲਰ ਜੋ ਵੀ ਚੱਲਦਾ ਅੱਡ ਅੱਡ ਪ੍ਰੋਵਿੰਸਾਂ ਦਾ, ਉਹਦੇ ਮੁਤਾਬਕ ਤੁਹਾਨੂੰ ਪੇ ਹੋਣਾ।
ਹੂੰ ਹੂੰ
ਤੇ ਬਟ ਜੇ ਤੁਹਾਡੇ ਕੋਲ ਕੋਈ ਸਕਿੱਲ ਹੈ, ਸਕਿੱਲ ਦੀ ਕਦਰ ਹੈ ਇੱਥੇ।
ਮੰਨ ਲਾ ਕਿੱਦਾਂ ਦੀ ਸਕਿੱਲ ਮੰਨ ਲਾ ਤੁਹਾਡੇ ਸਾਹਮਣੇ ਕਿਵੇਂ?
ਸਕਿੱਲ ਕੋਈ ਮਕੈਨਿਕੀ ਦਾ, ਕੋਈ ਪਲੰਬਿੰਗ ਦਾ, ਕੋਈ ਘਰਾਂ ਦੀ ਹੈ ਨਾ ਕੰਸਟਰਕਸ਼ਨ ਦਾ,
ਹੂੰ, ਚੱਲ ਚਾਹੇ ਹੇਅਰ ਡਰੈਸਰ ਹੋਵੇ, ਚਾਹੇ ਜੋ ਵੀ ਹੈ।
ਹਾਂ ਕੋਈ ਵੀ ਜਾਣੀ ਕਿ ਜਿਹੜਾ ਸਕਿੱਲ ਆ ਆਪਾਂ ਜੇ ਉੱਥੋਂ ਸਿੱਖ ਕੇ ਆਉਨੇ ਆ। ਸੋ ਇਹ ਨਹੀਂ ਵੀ ਉੱਥੇ ਸਿੱਖ ਕੇ ਆ ਕੇ ਡਾਇਰੈਕਟ ਹੀ ਤੁਸੀਂ ਇੱਥੇ ਕੰਮ ਕਰ ਲਓਗੇ। ਸੋ ਇੱਥੇ ਵੀ ਸਰਟੀਫਿਕੇਟ ਪੜ੍ਹ ਕੇ ਆਪਾਂ ਨੂੰ ਲੈਣਾ ਪੈਂਦਾ, ਤਾਂ ਫੇਰ ਹੀ ਆਪਾਂ ਨੂੰ ਅਲਾਉ ਕਰਦੇ ਆ ਇਹ।
ਤੇ ਯਾਰ ਬਈ ਇਹ ਇਹਨੂੰ ਇਹ ਰੂਟ ਨੂੰ ਡੈਥ ਰੂਟ ਕਹਿੰਦੇ ਆ ਸਾਰੇ ਨੂੰ ਵੈਸੇ
ਇਹ ਡੇਂਜਰਸ ਆ ਜਾਂਦਾ। ਹਾਂਜੀ, ਇਹ ਨਾਰਥ ਅਮਰੀਕਾ ਦਾ ਡੇਂਜਰਸ ਹਾਈਵੇ ਮੰਨਿਆ ਗਿਆ ਇਹ।
ਤਾਂ ਤਾਂ ਕਰ ਜਿੱਥੇ ਆਪਾਂ ਹੁਣ ਖੜੇ ਆ।
ਹਾਂਜੀ, ਇਹ ਬਿਜੀ ਹੈ ਹਾਈਵੇ, ਆਪਣਾ ਕਮਰਸ਼ੀਅਲ ਵਹੀਕਲ ਜ਼ਿਆਦਾ ਚੱਲਦੇ ਆ ਇਹਦੇ ਤੇ। ਸੋ ਅਲਬਰਟਾ ਨੂੰ ਤੇ ਆਪਣਾ ਜੋ ਮੈਨੀਟੋਬਾ ਤੋਂ ਜਾਂ ਅੰਟਾਰੀਓ ਤੋਂ ਜੋ ਵੀ ਆਪਣਾ ਇੱਧਰ ਨੂੰ ਆਉਂਦੇ ਆ ਵਹੀਕਲ, ਉਹ ਸਾਰੇ ਇਸ ਆਪਣਾ ਹਾਈਵੇ ਤੋਂ ਦੀ ਲੰਘ ਕੇ ਜਾਂਦੇ ਆ।
ਤੇ ਮੰਨ ਲਾ ਬੇਸਿਕਲੀ ਇਹਨਾਂ ਟਰੱਕਾਂ 'ਚ ਹੁੰਦਾ ਕੀ ਆ ਬਈ, ਮੰਨ ਲਾ ਕੀ ਕੀ ਸਪਲਾਈ ਹੁੰਦਾ ਇੱਕ ਥਾਂ ਤੋਂ ਦੂਜੀ ਥਾਂ ਤੇ?
ਸਪਲਾਈ ਤਾਂ ਦੇਖੋ ਜੀ ਸਾਰੀਆਂ ਚੀਜ਼ਾਂ ਹੀ ਆ ਨਾ, ਲੰਬਰ ਵੀ ਸਪਲਾਈ ਹੁੰਦੀ ਆ, ਬੀ ਟ੍ਰੇਨਾਂ ਵਾਲੇ ਲੰਬਰ ਵੀ ਲਿਜਾਂਦੇ ਆ, ਤੇਲ ਵੀ ਸਪਲਾਈ ਹੁੰਦਾ ਹੈ ਨਾ ਪ੍ਰੋਵਿੰਸਾਂ ਤੋਂ ਪ੍ਰੋਵਿੰਸਾਂ ਵਾਈਜ਼, ਤੇ ਹੋਰ ਵੀ ਜਾਣੀ ਕਿ ਘਰੇਲੂ ਜਿਹੜੀਆਂ ਹੈਗੀਆਂ ਸਟੋਰਾਂ ਦੀਆਂ ਚੀਜ਼ਾਂ, ਗਰੋਸਰੀ ਵਗੈਰਾ, ਉਹ ਸਾਰੀ ਇੱਧਰ ਤੋਂ ਇੱਧਰ ਹੁੰਦੀ ਰਹਿੰਦੀ ਹੈ ਨਾ।
ਉਹ ਵੀ ਸਪਲਾਈ ਮੰਨ ਲਾ ਜਿਹੜਾ ਇਧਰੋਂ ਦੇਖ ਲਓ ਵੀ ਜਿਹੜਾ ਇਧਰੋਂ ਆਉਂਦੇ ਆ ਸਾਰੇ ਇੱਥੇ ਹੀ ਖੜ ਕੇ ਜਾਂਦੇ ਆ। ਇਹਨੂੰ ਕਹਿੰਦੇ ਆ ਬ੍ਰੇਕ ਪੁਆਇੰਟ ਹੈ, ਬ੍ਰੇਕ ਚ ਉਹ ਜਿਵੇਂ ਆਪਣੇ ਈਟੀਓ ਪੈ ਜਾਂਦਾ, ਤੁਹਾਡੇ ਵੀ ਆਰਟੀਓ ਓਟੀਓ ਪੈਂਦਾ ਬਾਈ ਫਿਰ?
ਬ੍ਰੇਕ ਚੈੱਕ ਕਮਰਸ਼ੀਅਲ
ਸੱਚ ਜਿਵੇਂ ਆਪਣੇ ਹੁੰਦਾ ਵੀ ਆਰਟੀਓ ਪੈ ਗਿਆ ਯਾਰ, ਉਹ ਵੱਧ ਪੈਸੇ ਕੱਟ ਗਿਆ, ਚਲਾਨ ਚਲੂਨ ਜੇ ਹੁੰਦੇ ਆ ਫਿਰ ਆਰਟੀਓ ਵਗੈਰਾ ਪੈ
ਨਹੀਂ, ਇੱਥੇ ਸਕੇਲਾਂ ਬਣੀਆਂ ਹੋਈਆਂ ਜੀ, ਸਕੇਲਾਂ ਦੇ ਤੁਹਾਡਾ weight check ਹੁੰਦਾ।
ਉਹ
ਜੇ ਤੁਸੀਂ ਓਵਰ weight ਹੈ ਕੋਈ ਤੁਹਾਡੇ ਐਕਸਲ ਤੇ, ਸੋ ਉਹਦੀ ਤੁਹਾਨੂੰ ਵਾਰਨਿੰਗ ਵੀ ਦਿੰਦੇ ਆ ਤੇ ਟਿਕਟ ਵੀ ਇਸ਼ੂ ਕਰ ਸਕਦੇ ਆ। ਬਾਕੀ ਸੇਫਟੀ ਵਗੈਰਾ ਸਾਰਾ ਹੈ ਨਾ ਜੋ ਵੀ ਆਉਂਦਾ ਸੇਫਟੀ 'ਚ ਇਹਨਾਂ ਦੇ ਲਾ ਮੁਤਾਬਕ, ਸੋ ਸਾਰੀਆਂ ਚੀਜ਼ਾਂ ਆਪਾਂ ਨੂੰ ਪੂਰੀਆਂ ਚਾਹੀਦੀਆਂ।
ਚਲਾਨ ਕਰ ਸਕਦੇ ਆ। ਹੂੰ।
ਜੇ ਉਹਨਾਂ 'ਚ ਆਪਣੀ ਕਮੀ ਪੇਸ਼ੀ ਆ ਕੋਈ, ਤਾਂ ਫਿਰ ਇਹ ਰੂਲ ਮੁਤਾਬਕ ਜੋ ਵੀ ਟਿਕਟ ਬਣਦੀ ਆ ਉਹ ਦਿੰਦੇ ਆ।
ਤੇ ਇੱਕ ਯਾਰ ਬਈ ਮੰਨ ਲਾ ਬਹੁਤ ਵਾਰੀ ਤਾਂ ਕਿਹਾ ਵੀ ਟਰੱਕਾਂ ਨੂੰ ਅੱਗ ਲੱਗ ਜਾਂਦੀ, ਉਹਦਾ ਕੀ ਰੀਜ਼ਨ ਰਹਿੰਦਾ ਵੈਸੇ?
ਅੱਗ ਇੱਥੇ ਡੈਫ ਸਿਸਟਮ ਹੈ ਟਰੱਕਾਂ 'ਚ। ਸੋ ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ ਇਹਨਾਂ ਨੇ ਟਰੱਕਾਂ 'ਚ ਡੈਫ ਸਿਸਟਮ ਹੈ, ਉਹ ਡੀਜ਼ਲ ਤੋਂ ਜਾਣੀ ਕਿ ਆਪਾਂ ਨੂੰ ਅਲੱਗ ਟੈਂਕ ਲੱਗੇ ਹੁੰਦੇ ਆ, ਉਹ 'ਚ ਪਾਉਣਾ ਪੈਂਦਾ। ਸੋ ਇਹ ਵੱਡਾ ਕਾਰਨ ਬਣਦਾ ਜਦੋਂ ਕਿਤੇ ਕੋਈ ਹੈਪਨ ਹੋ ਜਾਏ, ਟਰੱਕ ਹਿੱਟ ਹੋ ਜੇ। ਤੇ ਦੂਜਾ ਕਾਰਨ ਵੀ ਸਪੀਡ ਜ਼ਿਆਦਾ, ਸੌ ਪਲੱਸ ਸਪੀਡ ਹੈ। ਸੋ ਜਦੋਂ
ਉਹ ਦੇਖ ਲਓ ਵੀ ਜਿਵੇਂ ਆਹ ਬੰਦਾ ਬੈਠਾ ਮੂਹਰੇ ਤੇ ਜੇ ਕਿਤੇ ਅਚਨਚੇਤ ਬ੍ਰੇਕ ਮਾਰਨੇ ਪੈ ਜਾਣ ਹਨਾ, ਪਿਛਲਾ ਲੋਡ ਹੈ, ਪਤੰਦਰੋਂ ਕਿੱਡਾ ਰੇਲ ਗੱਡੀ ਚਲਾਉਣ ਵਾਲਾ ਕੰਮ ਹੀ ਆ, ਸੌਖੀ ਨਹੀਂ ਡਰਾਈਵਰੀ ਬਿੱਲੋ ਹਨਾ।
ਬਿਲਕੁਲ ਜੀ, ਬਿਲਕੁਲ ਔਖੀ ਹੈ ਜੀ।
ਪੈਂਦਾ ਸੱਪ ਦੀ ਸਿਰੇ ਤੇ ਚੱਕਣੇ। ਧੰਨਵਾਦ ਵੀਰ ਮੇਰਾ। ਲਓ ਦੇਖ ਲਓ ਬਈ।